ਸੋ ਜਿੱਥੇ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਰਾਹਤ ਤੇ ਬਚਾਓ ਕਾਰਜ ਜਿਹੜੇ ਆ ਬੰਨਣ ਬੰਨਣ ਦੇ ਕੰਮ ਜਿਹੜੇ ਚੱਲਦੇ ਪਏ ਆ, ਪਰ ਉਹਦੇ ਨਾਲ ਨਾਲ ਜਿਹੜੇ ਉੱਥੇ ਲੋਕ ਕੰਮ ਕਰਦੇ ਆ, ਉਹਨਾਂ ਦੇ ਖਾਣ ਪੀਣ ਦਾ ਜਿਹੜਾ ਪ੍ਰਬੰਧ ਆ, ਉਹ ਵੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਵੱਡੇ ਲੈਵਲ ਤੇ ਜਿਹੜੇ ਚਲਾਇਆ ਜਾ ਰਿਹਾ। ਕਿਉਂਕਿ ਜੇ ਆਪਾਂ ਇਕੱਲਾ ਸਰਕਾਰ ਦੇ ਹੱਥਾਂ ਵੱਲ ਦੇਖੀਏ ਵੀ ਸਰਕਾਰ ਕੰਮ ਕਰੂਗੀ, ਤਾਂ ਮੈਨੂੰ ਲੱਗਦਾ ਬਹੁਤ ਸਾਰੇ ਕੰਮ ਜਿਹੜੇ ਆ ਉਹ ਅਣਦੇਖੇ ਰਹਿ ਜਾਂਦੇ ਆ। ਵੈਸੇ ਵੀ ਸਾਡੇ ਜਿਹੜੇ ਪੰਜਾਬ ਦਾ ਇੱਕ ਤਰ੍ਹਾਂ ਦਾ ਜਿਹੜਾ ਸੱਭਿਆਚਾਰ ਹੈ, ਜਾਂ ਆਪਾਂ ਕਹਿ ਲਈਏ ਸਾਡਾ ਜਿਹੜਾ ਪੰਜਾਬ ਦਾ ਮਾਹੌਲ ਆ, ਰੋਟੀ ਪਾਣੀ ਲੰਗਰ ਇਹ ਕਿਤੇ ਵੀ ਜਿਹੜੀ ਆ ਉਹਦੀ ਕਦੇ ਘਾਟ ਨਹੀਂ ਹੁੰਦੀ। ਤੇ ਅੱਜ ਸੰਗੋਵਾਲ ਵਿਖੇ ਜਿਹੜਾ ਇੱਥੇ ਬੰਨ ਬੰਨਣ ਦਾ ਕੰਮ ਚੱਲਦਾ ਪਿਆ ਸੀਗਾ ਤੇ ਇੱਥੇ ਫਿਲੌਰ ਦੀ ਸੰਸਥਾ ਸਰਬੱਤ ਦਾ ਭਲਾ, ਉਹਨਾਂ ਦੇ ਜਿਹੜੇ ਮੈਂਬਰ ਹੈਗੇ ਆ, ਇੱਥੇ ਲੰਗਰ ਦੀ ਸੇਵਾ ਜਿਹੜੀ ਕਰਦੇ ਪਏ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਕਾਰੀ ਹਾਸਲ ਕਰਦੇ ਕਿੰਨੇ ਦਿਨਾਂ ਤੋਂ ਜਿਹੜੀਆਂ ਸੇਵਾਵਾਂ ਜਿਹੜੀਆਂ ਉਹ ਜਿਹੜੀਆਂ ਇਹ ਕਰਦੇ ਪਏ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਣੀ ਸੰਸਥਾ ਬਾਰੇ ਆਪਾਂ ਜਾਣਕਾਰੀ ਲੈ ਲਈਏ, ਇੱਥੇ ਕਿਹੜੇ ਕਦੋਂ ਤੋਂ ਜਿਹੜੀਆਂ ਸੇਵਾਵਾਂ ਚੱਲਦੀਆਂ ਪਈਆਂ?
ਇਹ ਜਿਹੜੀਆਂ ਸੇਵਾਵਾਂ ਜੀ ਸਾਡੀਆਂ ਸਰਬੱਤ ਦਾ ਭਲਾ ਐਨ ਜੀ ਓ ਨਾਮ ਦੇ ਨਾਮ ਤੋਂ ਸੰਸਥਾ ਜਿਹੜੀ ਫਿਲੌਰ ਤੋਂ ਚੱਲਦੀ ਆ ਤੇ ਖਾਸ ਕਰਕੇ ਬੱਚਿਆਂ ਦੇ ਪੀੜਤਾਂ ਦੀ ਮਦਦ ਕਰਦੀ, ਜਿਹੜੇ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ।
ਜੀ
ਪਰ ਹੁਣ ਪੰਜਾਬ ਦੇ ਹਾਲਾਤ, ਪਾਣੀ ਨੇ ਇੰਨੇ ਕੁ ਖਰਾਬ ਕਰ ਦਿੱਤੇ, ਦਰਿਆ ਨੇ ਇੰਨੇ ਕੁ ਖਰਾਬ ਕਰ ਦਿੱਤੇ ਕਿ ਲੋਕਾਂ ਨੂੰ ਘਰਾਂ ਚੋਂ ਨਿਕਲਣਾ ਪੈ ਗਿਆ।
ਜੀ
ਜਿੱਥੇ ਸਰਕਾਰ ਪ੍ਰਸ਼ਾਸਨ ਕੰਮ ਕਰ ਰਿਹਾ ਬਹੁਤ ਵਧੀਆ ਤਰੀਕੇ ਨਾਲ, ਉੱਥੇ ਸਮਾਜ ਸੇਵੀ ਸੰਸਥਾਵਾਂ ਤੇ ਹੋਰ ਬਹੁਤ ਸਾਰੇ ਲੋਕ ਅੱਗੇ ਆ ਕੇ ਕੰਮ ਕਰ ਰਹੇ ਆ।
ਜੀ
ਤੇ ਸਾਡੀ ਸੰਸਥਾ ਵੱਲੋਂ ਦਸ ਦਿਨਾਂ ਤੋਂ ਲਗਾਤਾਰ ਇਹ ਕੰਮ ਚੱਲ ਰਿਹਾ ਆ ਤੇ ਅੱਜ ਪਿੰਡ ਸੰਗੋਵਾਲ ਦੇ ਵਿੱਚ ਜਿਹੜਾ ਅਸੀਂ ਆ ਕੇ ਪੱਕਿਆ ਹੋਇਆ ਰਾਸ਼ਨ, ਓ ਆਰ ਐਸ ਦੀਆਂ ਫਰੂਟੀਆਂ ਜਿਹੜੀਆਂ ਮਤਲਬ ਬਿਮਾਰੀਆਂ ਤੋਂ ਬਚਣ ਲਈ ਹਨਾ, ਤੇ ਉਹ ਸੁੱਕਾ ਦੁੱਧ, ਚਾਵਲ ਵਗੈਰਾ ਲੈ ਕੇ ਆਏ ਆ, ਬੰਦ ਵਗੈਰਾ ਲੈ ਕੇ ਆਏ ਆ, ਬਕਾਇਦਾ ਮਤਲਬ ਸਾਫ਼ ਸੁਥਰੇ ਤਰੀਕੇ ਨਾਲ ਵਰਤਾਇਆ ਜਾ ਰਿਹਾ ਹੈ।
ਜੀ ਜੀ।
ਤੇ ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਆ ਬੰਦ ਦੇ ਕੀ ਹਾਲਾਤ ਹੈ, ਬਹੁਤ ਮਾੜੇ ਹਾਲਾਤ ਆ। ਤੇ ਸਰਕਾਰ ਨੂੰ ਵੀ ਚਾਹੀਦਾ ਕਿ ਜਲਦੀ ਤੋਂ ਜਲਦੀ ਜਿੰਨਾ ਇੱਥੇ ਕੰਮ ਕਰਾ ਸਕੇ ਉਹ ਲੋਕਾਂ ਨੂੰ ਸਹਾਇਤਾ ਦੇ ਸਕੇ। ਤੇ ਬਹੁਤ ਸਾਰੇ ਲੋਕ ਪਿੰਡ ਦੇ ਹੀ ਆਮ ਤੌਰ ਤੇ ਲੱਗੇ ਹੋਏ ਆ ਜਿਹੜੇ ਪੱਕਾ ਕਰ ਰਹੇ।
ਤੇ ਆਪਾਂ ਦੇਖਦੇ ਹਾਂ ਜਿਹੜੇ ਜਿੰਨੇ ਵੀ ਰਾਹਤ ਉਹਦੇ ਪ੍ਰਸ਼ਾਸਨ ਦਾ ਜਿਹੜਾ ਯੋਗਦਾਨ ਤੋਂ ਘੱਟ ਦਿਖਾਈ ਦਿੰਦਾ, ਆਮ ਲੋਕ ਜ਼ਿਆਦਾ ਆਪਾਂ ਨੂੰ ਦਿਖਾਈ ਦਿੰਦੇ।
ਦੇਖੋ ਜੀ, ਪ੍ਰਸ਼ਾਸਨ ਦਾ ਤਾਂ ਬਿਲਕੁਲ ਘੱਟ ਆ ਜੀ, ਇਸ ਗੱਲ ਦੇ ਨਾਲ ਆ, ਪਰ ਪ੍ਰਸ਼ਾਸਨ ਜਿੱਥੇ ਵੀ ਕੰਮ ਕਰ ਰਿਹਾ ਚਲੋ ਧੰਨਵਾਦ ਹੈ ਉਹਦਾ ਵੀ ਸਰਕਾਰ ਦਾ ਨਾ, ਬਹੁਤ ਸਾਰੇ ਕੰਮ ਉਹਨਾਂ ਦੇ ਹੋਏ ਆ। ਸਮਾਜ ਸੇਵੀ ਸੰਸਥਾਵਾਂ ਅੱਗੇ ਅੱਗੇ ਕੰਮ ਕਰ ਰਹੀਆਂ, ਪਰਮਾਤਮਾ ਦੀ ਫਿਲੌਰ ਤੇ ਮਿਹਰ ਰਹੀ ਹੈ, ਕਿਤੇ ਇਹੋ ਜਿਹਾ ਜਿਹੜਾ ਮੁਸੀਬਤ ਨਹੀਂ ਪਈ। ਤੇ ਸੰਗੋਵਾਲ ਦੇ ਵਿੱਚ ਇੱਕ ਦੋ ਜਗ੍ਹਾ ਬੰਨ ਟੁੱਟਿਆ ਆ ਕਿਤੇ, ਤਾਂ ਉਹਦੇ ਲਈ ਜਿਹੜੇ ਬੰਨ ਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਆ ਤੇ ਸਮਾਜ ਸੇਵੀ ਪਹੁੰਚ ਵੀ ਰਹੇ ਆ। ਦੇਖੋ, ਪੰਜਾਬ ਹਰ ਵਾਰੀ ਪੰਜਾਬ ਨਾਲ ਖੜਿਆ, ਕੋਈ ਬਾਹਰੋਂ ਆ ਕੇ ਨਹੀਂ ਖੜਿਆ। ਇਹ ਤਾਂ ਮਾਂ ਪਿਓ ਵਾਲਾ ਰਿਸ਼ਤਾ ਆ, ਜਿੱਦਾਂ ਮਰਜ਼ੀ ਕਿਸੇ ਦੇ ਨਾਲ ਲਓ, ਇਹਨੂੰ ਭੁੱਲ ਨਹੀਂ ਸਕਦੇ ਆਪਾਂ।
ਬਿਲਕੁਲ। ਇਹ ਆ ਤੁਹਾਡੇ ਕਾਫੀ ਮੈਂਬਰ ਆ ਨਾਲ ਮੈਂ ਭੈਣਾਂ ਵੀ ਬਿਲਕੁਲ ਜੀ ਬਿਲਕੁਲ ਹੈਗੀਆਂ, ਇਹਨਾਂ ਨਾਲ ਵੀ ਆਪਾਂ ਗੱਲ ਕਰਨਾ ਚਾਹਾਂਗੇ। ਹਾਂਜੀ ਭੈਣ ਜੀ, ਕਿਉਂਕਿ ਇਹ ਜਿਹੜਾ ਕੰਮ ਚੱਲ ਤੁਸੀਂ ਉੱਥੇ ਬਖੂਬੀ ਜਿਹੜਾ ਆਪਾਂ ਹੁਣ ਜ਼ੀਰੋ ਲਾਈਨ ਤੇ ਬੈਠੇ ਹਾਂ, ਬੰਦ ਕਿਨਾਰੇ ਤੇ ਬੈਠੇ ਹੈਗੇ ਆ। ਜਿਹੜੇ ਹਾਲਾਤ ਚੱਲਦੇ ਪਏ ਆ, ਇੱਕ ਪੰਜਾਬ ਦੇ ਜਿਹੜੇ ਪਾਣੀ ਤੋਂ ਹਟਵੇਂ, ਦਰਿਆਵਾਂ ਤੋਂ ਹਟਵੇਂ ਜਿਹੜੇ ਲੋਕ ਹੈਗੇ ਆ, ਉਹਨਾਂ ਦੀ ਸੋਚ ਵਿੱਚ ਤੇ ਇੱਥੇ ਜਿਹੜੀ ਸੋਚ ਹੈ ਬਹੁਤ ਫਰਕ ਹੈ। ਆਪਾਂ ਜ਼ਮੀਨ ਤੇ ਬੈਠੇ ਹਾਂ, ਕਿਹੋ ਜਿਹਾ ਫਰਕ ਦੇਖਦੇ ਇੱਥੇ, ਕਿਹੋ ਜਿਹੇ ਹਾਲਾਤ ਨੇ?
ਜੀ ਹਾਲਾਤ ਦੇਖਦੇ ਆ, ਇੱਥੇ ਬੰਨ ਜਿਹੜਾ ਹੈ ਬਹੁਤ ਜ਼ਿਆਦਾ ਪਿੰਡ ਦੇ ਲਾਗੇ ਲੱਗਿਆ ਹੋਇਆ ਹੈ।
ਅਮਨ ਭਾਜੀ,
ਇੱਥੇ ਦੇ ਪਿੰਡ ਵਾਸੀ ਜਿਹੜੇ ਨਗਰ ਨਿਵਾਸੀ ਸਾਰੇ ਅੱਗੇ ਹੋ ਕੇ ਹੰਭਲਾ ਮਾਰ ਰਹੇ ਆ, ਆਪਣੇ ਪਿੰਡ ਨੂੰ, ਆਪਣੇ ਨਾਲ ਦੇ ਪਿੰਡਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਸਾਰੇ ਦੇਖੋ ਤੁਸੀਂ, ਸਾਰੇ ਲੱਗੇ ਹੋਏ ਆ। ਅਸੀਂ sarbatdabhala ਐਨ ਜੀ ਓ ਵੱਲੋਂ ਆਏ ਆ ਇੱਥੇ, ਉਹਨਾਂ ਲਈ ਲੰਗਰ ਦੀ ਸੇਵਾ ਚੱਲ ਰਹੀ ਆ। ਸਾਡੀ ਸਾਰੀ ਟੀਮ ਪਿਛਲੇ ਦਸ ਦਿਨਾਂ ਤੋਂ ਕਾਰਜ ਕਰ ਰਹੀ ਹੈ ਇਹਦੇ ਲਈ।
ਕਈ ਲੋਕਾਂ ਦਾ ਜਿਹੜਾ ਹੁਣ ਤੁਸੀਂ ਆਏ ਹੋ ਲੇਡੀਜ਼ ਦੇ ਤੌਰ ਤੇ ਆਏ ਹੋ ਨਾ ਤੁਸੀਂ, ਤੇ ਬਹੁਤ ਸਾਰੇ ਲੋਕ ਇਹ ਸੋਚਦੇ ਹੁੰਦੇ ਵੀ ਅਸੀਂ, ਜੇ ਕੋਈ ਹੈਲਪ ਕਰਨੀ ਹੈ ਕਿੱਦਾਂ ਕਰੀਏ, ਕਿੱਥੋਂ ਸ਼ੁਰੂ ਕਰੀਏ, ਕਿਸੇ ਨੂੰ ਉਹ ਸਰੋਤ ਜਾਂ ਸਾਧਨ ਨਹੀਂ ਬਣ ਪਾਉਂਦੇ। ਉਹਨਾਂ ਨਾਲ ਹੋਰ ਜਿਹੜੀਆਂ ਤੁਹਾਡੇ ਵਰਗੀਆਂ ਬੱਚੀਆਂ ਹੈਗੀਆਂ, ਭੈਣਾਂ ਹੈਗੀਆਂ, ਮਾਤਾਵਾਂ ਹੈਗੀਆਂ, ਜੇ ਉਹ ਇਸੇ ਸੇਵਾ 'ਚ ਹਿੱਸਾ ਪਾਉਣ ਕਿਵੇਂ ਉਹ ਪਾ ਸਕਦੇ?
ਹਾਂਜੀ ਜੀ, ਜਿਵੇਂ ਆਪਣੇ ਪਿੰਡਾਂ ਦੇ ਵਿੱਚ, ਆਪਣੇ ਨਗਰ ਦੇ ਵਿੱਚ ਕੋਈ ਨਾ ਕੋਈ ਸੰਸਥਾ ਜ਼ਰੂਰ ਹੁੰਦੀ ਹੈਗੀ ਆ, ਆਪਾਂ ਉਹਨਾਂ ਸੰਸਥਾਵਾਂ ਨਾਲ ਜੁੜ ਸਕਦੇ ਹਾਂ। ਸਭ ਤੋਂ ਪਹਿਲਾਂ ਲੰਗਰ ਦੀ ਸੇਵਾ ਹੀ ਦੇਖ ਲਓ, ਰਸੋਈ ਦਾ ਕਾਰਜ ਰੱਬ ਵੱਲੋਂ ਹੀ ਬੀਬੀਆਂ ਭੈਣਾਂ ਦੇ ਹੱਥ ਆ, ਉਹ ਆਪਣਾ ਇਹ ਕਾਰਜ ਕਰਕੇ ਵੀ ਆਪਣਾ ਹਿੱਸਾ ਯੋਗਦਾਨ ਉਹਦੇ ਵਿੱਚ ਪਾ ਸਕਦੀਆਂ ਨੇ।
ਹਾਂਜੀ, ਤਾਂ ਤੁਸੀਂ ਸੰਸਥਾ ਨਾਲ ਜੁੜੇ ਨੂੰ ਕਿੰਨਾ ਚਿਰ ਹੋ ਗਿਆ?
ਮੈਨੂੰ ਜੀ ਸੰਸਥਾ ਨਾਲ ਜੁੜੇ ਨੂੰ ਇੱਕ ਸਾਲ ਹੋ ਗਿਆ। ਮੇਰੇ ਹਸਬੈਂਡ ਵੀ ਇਸ ਸੰਸਥਾ ਨਾਲ ਜੁੜੇ ਹੋਏ ਆ। ਅਸੀਂ ਦੋਨੇ ਹੀ, ਮੈਂ ਆਫਟਰ ਮੈਰਿਜ ਇਸ ਸੰਸਥਾ ਨਾਲ
ਹਸਬੈਂਡ ਵਾਈਫ ਦੋਨੇ ਆਏ ਆ ਜੀ ਇੱਥੇ। ਕਿਆ ਬਾਤ ਹੈ।
ਚਲੋ ਬਹੁਤ ਅੱਛਾ,
ਐਡਵੋਕੇਟ ਨੇ ਜੀ ਦੋਨੇ।
ਜੀ। ਅਸੀਂ
ਬਹੁਤ ਵਧੀਆ ਗੱਲ। ਇੱਕ ਤਾਂ ਦੇਖੋ ਪਰਿਵਾਰਕ ਕੰਮ ਕਰਦੇ ਆ, ਇਹ ਜਿਹੜਾ ਕੰਮ ਹੈ ਸੋਸ਼ਲ ਕੰਮ ਹੈ, ਲੋਕਾਂ ਦੀ ਭਲਾਈ ਦਾ ਕੰਮ ਹੈ। ਜਦੋਂ ਘਰ ਦਾ ਕੰਮ ਕਰਦੇ ਸਾਨੂੰ ਪਤਾ ਸਾਡਾ ਆਪਣਾ ਪਰਿਵਾਰਕ ਕੰਮ ਹੈ, ਇਹ ਕਰਦੇ ਤਾਂ ਕਿਹੋ ਜਿਹੀ ਖੁਸ਼ੀ ਮਿਲਦੀ ਆ?
ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ ਜੀ, ਕਿਉਂਕਿ ਆਪਾਂ ਆਪਣੇ ਲਈ ਤਾਂ ਸਾਰੇ ਕਰਦੇ ਆ, ਪਰ ਜਦੋਂ ਆਪਾਂ ਦੂਜਿਆਂ ਲਈ ਕਰਦੇ ਆ, ਉਹਦੀ ਖੁਸ਼ੀ ਆਪਾਂ ਨੂੰ ਦੁੱਗਣੀ ਮਿਲਦੀ ਹੈ, ਅਸੀਸਾਂ ਬਹੁਤ ਮਿਲਦੀਆਂ।
ਹਾਂਜੀ, ਬਿਲਕੁਲ ਬਿਲਕੁਲ। ਸੋ ਇਹ ਦੇਖ ਸਕਦੇ ਆ ਵੀ ਇੱਥੇ ਬੱਚੇ ਬੱਚੀਆਂ ਜਿਹੜੇ ਹੈਗੇ, ਕਿਉਂਕਿ ਇਹਨਾਂ ਦੀ ਆਪਾਂ ਉਮਰ ਦੇ ਹਿਸਾਬ ਨਾਲ ਦੇਖਦੇ ਆ ਕੋਈ ਜ਼ਿਆਦਾ ਉਮਰਾਂ ਨਹੀਂ ਹੈਗੀਆਂ, ਪਰ ਜਿਹੜੀ ਇਹ ਭਾਵਨਾ, ਸੇਵਾ ਦੀ ਭਾਵਨਾ ਇਸ ਉਮਰ ਦੇ ਵਿੱਚ ਆ ਜਾਣੀ ਸਾਡੇ ਸਮਾਜ ਵਾਸਤੇ ਬਹੁਤ ਚੰਗੀ ਗੱਲ ਹੈ ਕਿ ਸਾਡਾ ਜਿਹੜਾ ਸਮਾਜ ਆ ਉਹ ਇੱਕ ਚੰਗੀ ਦਿਸ਼ਾ ਵੱਲ ਜਾ ਰਿਹਾ ਹੈਗਾ ਆ। ਕਿਉਂਕਿ ਇਹ ਹੀ ਨੌਜਵਾਨ ਪੀੜ੍ਹੀ ਜਿਹੜੀ ਆ ਪੰਜਾਬ ਦੀ ਆ, ਉਹ ਤੇ ਬਹੁਤ ਵੱਡੇ ਵੱਡੇ ਦੋਸ਼ ਲੱਗਦੇ ਰਹੇ ਆ, ਉਲਟਾ ਪੰਜਾਬ ਲੱਗ ਗਿਆ, ਪੰਜਾਬ ਨਸ਼ਈ ਹੋ ਗਿਆ, ਪਰ ਉਹਨਾਂ ਜਿਹੜਾ ਜਿਹਨਾਂ ਬੱਚਿਆਂ ਤੇ ਜਿਹਨਾਂ ਨੌਜਵਾਨਾਂ ਤੇ ਉਂਗਲਾਂ ਕੱਸੀਆਂ ਜਾਂ ਤੰਜ ਕੱਸੇ ਜਾਂਦੇ ਸੀਗੇ, ਅੱਜ ਉਹੀ ਜਿਹੜੇ ਨੌਜਵਾਨ ਆ ਹਿੱਕਾਂ ਡਾਹ ਕੇ ਇਕੱਠੇ ਜੋੜ ਕੇ ਜਿਹੜਾ ਪਾਣੀ ਦੇ ਮੂਹਰੇ ਬੰਨ ਬਣ ਕੇ ਆਪ ਖੜ੍ਹ ਆ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਵੀ ਜਿਹੜਾ ਅਟਕ ਟਿਕਾਇਆ ਤਾਂ ਪੰਜਾਬੀਆਂ ਨੇ ਟਿਕਾਇਆ। ਪਰ ਸੇਮ ਉਹੀ ਹਾਲਾਤ ਜਿਹੜੇ ਆ, ਉਹੀ ਭਾਵਨਾ, ਉਹੀ ਜਜ਼ਬਾ, ਉਹੀ ਜਿੰਦਾ ਦਿਲੀ ਤੇ ਉਹੀ ਚੜ੍ਹਦੀ ਕਲਾ, ਇਹ ਜਿਹੜਾ ਜ਼ਮੀਨੀ ਪੱਧਰ ਤੇ ਆਪਾਂ ਆ ਕੇ ਦੇਖਦੇ ਹਾਂ ਇਹਨਾਂ ਨੌਜਵਾਨਾਂ ਵਿੱਚ ਅੱਜ ਵੀ ਹੈਗੀ ਆ। ਜੇਕਰ ਘਾਟ ਹੈ ਉਹ ਸਰਕਾਰਾਂ ਦੀ, ਪ੍ਰਸ਼ਾਸਨ ਦੀ ਘਾਟ ਹੋ ਸਕਦੀ ਆ, ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਨੌਜਵਾਨਾਂ ਦੀ ਜਜ਼ਬੇ ਦੀ, ਉਹਨਾਂ ਦੇ ਜਜ਼ਬਾਤਾਂ ਦੀ, ਹੌਸਲੇ ਦੀ, ਅਣਖ ਦੀ, ਸਿਦਕ ਦੀ, ਉਹਦੀ ਕੋਈ ਘਾਟ ਨਹੀਂ ਗੀ। ਇਹ ਜਿਹੜੇ ਨੌਜਵਾਨ ਸਾਰੇ ਵਧਾਈ ਦੇ ਪਾਤਰ ਆ। ਉਹ ਸਾਰੇ ਲੋਕ ਜਿਹੜੇ ਘਰਾਂ 'ਚ ਬੈਠੇ ਸੋਚਦੇ ਆ ਵੀ ਸੇਵਾ ਕਿਵੇਂ ਕਰਨੀ ਆ, ਇਹਨਾਂ ਤੋਂ ਆਪਾਂ ਜ਼ਰੂਰ ਪ੍ਰੇਰਣਾ ਲਈਏ ਤੇ ਜਿਵੇਂ ਵੀ ਛੋਟਾ ਮੋਟਾ ਕੋਈ ਵੀ ਹੀਲਾ ਵਸੀਲਾ ਲਾ ਕੇ, ਕਿਉਂਕਿ ਇਹ ਰਾਹਤ ਕਾਰਜ ਆ ਇੱਕ ਦੋ ਦਿਨ ਦੇ ਨਹੀਂ ਚੱਲਣੇ, ਕਿਉਂਕਿ ਜਿੰਨਾ ਕੁ ਨੁਕਸਾਨ ਪੰਜਾਬ ਦਾ ਇਸ ਵੇਲੇ ਹੋ ਚੁੱਕਾ ਆ, ਇਹ ਮਹੀਨਿਆਂ ਬੱਧੀ ਕੰਮ ਚੱਲਣਾ ਹੈ। ਸੋ ਜ਼ਰੂਰ ਜੇ ਆਪਾਂ ਚਾਰ ਰੋਟੀਆਂ ਖਾਂਦੇ ਤੇ ਇੱਕ ਬੁਰਕੀ ਆਪਾਂ ਜੇ ਕੱਢ ਕੇ ਇਹਨਾਂ ਕੰਮਾਂ ਵਿੱਚ ਲਾ ਲਈ ਤਾਂ ਮੈਨੂੰ ਲੱਗਦਾ ਨਹੀਂ ਸਾਡਾ ਕੁਛ ਘਟੂਗਾ। ਇਹਨਾਂ ਲੋਕਾਂ ਦੀ ਇਸ ਵੇਲੇ ਬਾਂਹ ਫੜਨ ਦੀ ਲੋੜ ਆ। ਸਭ ਤੋਂ ਵੱਡੀ ਬਾਂਹ ਬਾਬਾ ਗੁਰੂ ਨਾਨਕ ਫੜੂਗਾ, ਪਰਮਾਤਮਾ ਫੜੂਗਾ, ਉਹ ਸਾਡੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੇ ਤੇ ਪੰਜਾਬ ਉਹ ਤੋਂ ਬਿਨਾਂ ਹੋਰ ਕਿਸੇ ਦੀ ਪਰਵਾਹ ਨਹੀਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।